ਅੱਜ ਪੀਜ਼ਿਆਂ ਬਰਗਰਾਂ, ਗੁੱਸਾ ਨਾ ਕਰਿਓ, ਕੇਕਾਂ ਦੇ ਲੰਗਰ ਟਰਾਲੇ ਭਰ ਭਰ ਵਰਤਾਉਣ ਵਾਲਿਓ, ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਮਹਾਂਪੁਰਖਾਂ ਨੂੰ ਵੀ ਕਈ ਗੁੱਸਾ ਕਰਦੇ ਜੇ, ਅੱਜ ਟਰਾਲੇ ਭਰ ਕੇ ਰੇਤਾ ਬਜਰੀ ਇੱਟਾਂ ਸੀਮੈਂਟ ਦੇ ਲਿਆਓ ਤੇ ਜਿਹੜੇ ਸਾਡੇ ਭੈਣ ਭਰਾ ਗਰੀਬ ਨੇ, ਜਿਨ੍ਹਾਂ ਦੀਆਂ ਛੱਤਾਂ ਚੋਂਦੀਆਂ, ਉਹਨਾਂ ਦੇ ਲੈਂਟਰ ਪਾਓ। ਜਿਨ੍ਹਾਂ ਦੀਆਂ ਧੀਆਂ ਪੜ੍ਹਨਾ ਚਾਹੁੰਦੀਆਂ, ਉਹਨਾਂ ਦੀ ਫੀਸ ਦਿਓ। ਜਿਹਦੇ ਬੁੱਢੇ ਮਾਂ-ਬਾਪ ਦਾ ਇਲਾਜ ਹੋਣ ਵਾਲਾ, ਉਹ ਕਰਾਓ। ਤੇ ਜਿੱਦਣ ਆਪਾਂ ਇਹ ਕਾਰਜ ਸ਼ੁਰੂ ਕਰਤਾ ਨਾ, ਫਿਰ ਇਹ ਨਹੀਂ ਕਹਿਣਾ ਪਊਗਾ ਵੀ ਤਿੰਨ ਲੱਖ ਬੰਦਾ ਫਲਾਣੇ ਇਲਾਕੇ ਦੇ ਵਿੱਚੋਂ ਧਰਮ ਬਦਲ ਗਿਆ, ਆਖੋ ਵਾਹਿਗੁਰੂ, ਫਲਾਣਾ ਉਧਰ ਨੂੰ ਚਲੇ ਗਿਆ। ਮੇਰੇ ਗੁਰੂ ਨਾਨਕ ਨੂੰ ਸਮਝ ਲਈਏ, ਉਹਨਾਂ ਤੇ ਰੱਬੀ ਰੂਹਾਂ ਸੀ ਭਾਈ ਮਰਦਾਨਾ, ਬਹਾਨਾ ਸੀ ਇੱਕ ਰਾਗ ਉਤਰਿਆ ਧਰਤੀ ਤੇ, ਉਹ ਮਰਾਸੀ ਥੋੜੀ ਨਾ ਏ, ਉਹ ਤੇ ਇੱਕ ਰੂਹਾਂ ਆਈਆਂ ਸੀ, ਇੱਕ ਬਾਬਾ ਅਕਾਲ ਰੂਪ, ਦੂਜਾ ਰਬਾਬੀ, ਸਾਡੇ ਲਈ ਆਏ ਸੀ ਵੀ ਇਹਨਾਂ ਨੂੰ ਕਿਤੇ ਸੋਝੀ ਆ ਜੇ, ਇਹਨਾਂ ਨੂੰ ਕਿਤੇ ਅਕਲ ਆ ਜੇ, ਇਹ ਜਾਤਾਂ ਪਾਤਾਂ ਛੱਡ ਕੇ ਇਕੱਠੇ ਭਰਾ ਬਣ ਜਾਣ ਤੇ ਇੱਕ ਮੰਚ ਤੇ ਖੜੇ ਹੋ ਜਾਣ। ਤਾਂ ਕਰਕੇ ਸੁਲਤਾਨਪੁਰ ਦੀ ਬੜੀ ਪਿਆਰੀ ਘਟਨਾ। ਮਹਾਰਾਜ ਕਹਿੰਦੇ, ਵੀਰ ਤੂੰ ਮੇਰੇ ਤੋਂ ਦਸ ਸਾਲ ਵੱਡਾ ਏ। ਆਖੋ ਸਤਨਾਮ। ਚੌਦਾਂ ਸੌ ਉਣਹੱਤਰ ਚ ਹਜੂਰ ਤੇ ਚੌਦਾਂ ਸੌ ਉਨਾਹਠ ਦੇ ਅੰਦਰ ਭਾਈ ਸਾਹਿਬ ਜੀ ਉਹਨਾਂ ਨੂੰ ਉੱਚੀ ਜਗ੍ਹਾ ਤੇ ਬਿਠਾਇਆ। ਕੌਣ ਸੀ ਗੁਰੂ ਨਾਨਕ? ਅੱਜ ਲੋੜ ਹੈ ਨੀਵੇਂ ਨੂੰ ਬਰਾਬਰ ਕਰਨ ਦੀ, ਨਫ਼ਰਤ ਕਰਨ ਦੀ ਨਹੀਂ। ਗੁਰਬਾਣੀ ਇਸ ਜੱਗ ਮੈਂ ਚਾਨਣ। ਸਾਥ ਦਿਓ ਇੱਕ ਦੂਜੇ ਦਾ, ਇੱਕ ਦੂਜੇ ਦਾ ਭਾਰ ਵੰਡਾਓ। ਬਾਬੇ ਨਾਨਕ ਨੇ ਤਿੰਨ ਪੈਗਾਮ ਦਿੱਤੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਇਹ ਤਿੰਨੇ ਹੀ ਸੰਭਾਲ ਲਈਏ, ਬਹੁਤੀ ਕਥਾ ਦੀ ਲੋੜ ਨਹੀਂ। ਇੱਕ ਤੇ ਕਿਰਤ ਸੱਚੀ ਕਰ ਦਿਓ, ਤੇ ਜਿੱਦਣ ਕਿਰਤ ਸੱਚੀ ਹੋ ਗਈ, ਪੰਜਾਬ ਦਾ ਕੋਈ ਪੁੱਤ ਨਸ਼ਾ ਕਰਕੇ ਨਹੀਂ ਮਰੂਗਾ, ਕਿਉਂਕਿ ਜਿਹੜੇ ਵਰਤਾਉਂਦੇ ਉਹ ਵੀ ਸਾਡੇ ਹੀ ਆ। ਬੋਲੋ ਸਤਨਾਮ। ਉਹ ਵੀ ਪੱਗਾਂ ਵਾਲੇ ਆ, ਦਾੜਿਆਂ ਵਾਲੇ ਆ, ਉਹ ਵੀ ਪਾਠ ਕਰਾਉਂਦੇ ਹਰਿਮੰਦਰ ਸਾਹਿਬ, ਉਹ ਵੀ ਬਾਬਾ ਦੀਪ ਸਿੰਘ ਦੇ ਮੱਥਾ ਟੇਕਦੇ ਆ, ਪਰ ਥੋੜਾ ਜਿਹਾ ਭੁੱਲ ਗਏ ਮੇਰੇ ਵੀਰ ਵੀ ਕਿਰਤ ਸੱਚੀ ਕਰਨੀ ਆ। ਜਦੋਂ ਸੋਝੀ ਆ ਗਈ ਤੇ ਆਪੇ ਕਿਰਪਾ ਹੋਣੀ। ਦੂਸਰਾ ਮਹਾਰਾਜ ਕਹਿੰਦੇ ਨਾਮ ਜਪਣਾ, ਜਿਹੜਾ ਤੁਸੀਂ ਕਾਰਜ ਕੀਤਾ ਸਾਰਿਆਂ ਜਪਿਆ। ਤੇ ਤੀਜਾ ਆਪਣੇ ਦਸਵੇਂ ਹਿੱਸੇ ਨੂੰ ਕੱਢ ਕੇ ਕਿਸੇ ਗਰੀਬ ਤੱਕ ਪਹੁੰਚਾ ਦੇ। ਆਖੋ ਸਤਨਾਮ।
ਇਹ ਗੁਰੂ ਦਾ ਹੁਕਮ ਸੀ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਭਾਈ ਮਰਦਾਨਾ ਜੀ ਨੂੰ ਉੱਚੀ ਜਗ੍ਹਾ ਤੇ ਬਿਠਾਇਆ, ਜਿੱਥੇ ਗੱਲਾਂ ਸੀ, ਜਿੱਥੇ ਹਿਸਾਬ ਕਿਤਾਬ ਸੀ। ਮਹਾਰਾਜ ਕਹਿੰਦੇ ਤੂੰ ਇੱਥੇ ਬੈਠ, ਤੇ ਆਪ ਤੱਕੜ ਫੜ ਲਿਆ। ਗੱਜ ਕੇ ਆਖੋ ਸਤਨਾਮ। ਕਿੱਡੇ ਚੋਜ ਕਰਦੇ ਪਏ ਗੁਰੂ ਨਾਨਕ ਸਾਹਿਬ ਜੀ, ਗੱਜ ਕੇ ਕਹਿ ਦੋ ਸਤਨਾਮ ਸਤਨਾਮ ਸਤਨਾਮ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।